ਪੰਜ।
ਮੀਟਿੰਗ ਹੋਣੀ ਹੈ ਤੇ ਊਧਮ ਸਿੰਘ ਵੀ ਫਿਰ ਲੱਗਾ ਤਿਆਰੀਆਂ ਤੇ ਨਾ ਆਇਆ ਉਹ ਕਰਮਾਂ ਵਾਲਾ। ਇਤਿਹਾਸ ਹੁੰਦਾ ਗੁਰੂ ਪਿਆਰ ਵਾਲਿਓ, ਜਿਹੜਾ ਆਪਾਂ ਨੂੰ ਕੇਵਲ ਪੜ੍ਹਨ ਨੂੰ ਮਿਲਦਾ, ਤੇ ਇਹ ਨਿਵੇਕਲਾ ਇਤਿਹਾਸ, ਇਹਦੇ ਤੱਥ ਤੇ ਪ੍ਰੂਫ ਵੇਖਣ ਨੂੰ ਵੀ ਮਿਲਦੇ, ਫੋਟੋਆਂ ਓਰੀਜਨਲ ਮਿਲਦੀਆਂ। ਰੰਗ ਰੂਪ ਬਹੁਤ ਹੈ, ਕਈਆਂ ਨੂੰ ਤੇ ਭੁਲੇਖਾ ਪਈ ਜਾਵੇ ਕਿਤੇ ਅੰਗਰੇਜ਼ੀ ਹੈ। ਤੇ ਹੁਣ ਇਹ ਜਾਣ ਲੱਗਾ, ਇਹਦੇ ਕੋਲ ਹਥਿਆਰ ਹੈ, ਪਿਸਟਲ ਹੈ, ਤੇ ਹੁਣ ਪਿਸਟਲ ਕਿਵੇਂ ਲੈ ਕੇ ਜਾਵੇ, ਉਹ ਵੀ ਇਹਨੇ ਹੱਲ ਲੱਭ ਲਿਆ। ਇਹਨੇ ਇੱਕ ਕਿਤਾਬ ਲਈ, ਵੱਡੀ ਸਾਰੀ ਮੋਟੀ ਕਿਤਾਬ, ਉਹਦੀਆਂ ਬਚਾਉਣ ਵਾਸਤੇ ਕਹਿੰਦੇ ਖੂਹੀ ਸੀ ਅੰਦਰ ਇੱਕ, ਉਸ ਖੂਹੀਆਂ ਖੂਹੀ ਦੇ ਵਿੱਚ ਛਾਲਾਂ ਮਾਰ ਦਿੱਤੀ ਤੇ ਛਾਲਾਂ ਦਾ ਸਿਲਸਿਲਾ ਇੰਨਾ, ਇਹਨੇ ਬੜਾ ਸਤਿਗੁਰਾਂ ਨੂੰ ਕਹਿ ਲਈਏ ਵੀ ਸਮਰਪਿਤ ਹੋਇਆ, ਖੰਡੇ ਬਾਟੇ ਦੀ ਪੌਲ ਛਕੀ, ਸਿੱਖੀ ਇਹਨੇ ਕਮਾਈ। ਜ਼ਾਲਮਾਂ ਨੇ ਤੇ ਜਿਹੜਾ ਕਾਰਾ ਕਰਨਾ ਸੀ ਕਰ ਦਿੱਤਾ, ਲੋਥਾਂ ਨਾਲ ਜਲਿਆਂ ਵਾਲਾ ਬਾਗ ਭਰਿਆ ਪਿਆ। ਤੇ ਹੁਣ ਉਹਨੂੰ ਸਾਫ਼ ਸਫਾਈ ਵੀ ਕਰਨੀ ਹੈ, ਕਈ ਅਜੇ ਜਿਉਂਦੇ ਆ ਵਿੱਚ ਜਿਨ੍ਹਾਂ ਦੇ ਗੋਲੀਆਂ ਵੱਜੀਆਂ, ਉਹਨਾਂ ਦੀ ਸੰਭਾਲ ਵੀ ਕਰਨੀ ਹੈ। ਤੇ ਹੁਣ ਜਿਹੜਾ ਇਹ ਯਤੀਮਖਾਨਾ, ਸੈਂਟਰਲ ਸਿੱਖ ਯਤੀਮਖਾਨਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬਣਿਆ ਹੋਇਆ, ਗਏ ਉਹ ਜਾਂਦੇ ਆ ਉੱਥੇ ਤੇ ਜਾ ਕੇ ਉੱਥੇ ਕਹਿੰਦੇ ਆ ਵੀ ਭਾਈ ਸਾਨੂੰ ਵੋਲੰਟੀਅਰ ਚਾਹੀਦੇ ਦਿਓ। ਹਰ ਦੀ ਕੰਬੋਜ ਬਰਾਦਰੀ ਦੇ ਨਾਲ ਸੰਬੰਧਿਤ ਹੈ। ਸੁਨਾਮ ਦੇ ਉਥੋਂ ਦੇ ਜਿਹੜੇ ਕੰਬੋਜ ਨੇ ਬੜੇ ਪ੍ਰਸਿੱਧ ਨੇ। ਗੁਰੂ ਗੋਬਿੰਦ ਰਾਹਦਾਰੀ ਮਿਲੇਗੀ ਤੇ ਤੁਹਾਡੇ ਤੇ ਜਿਹੜੇ ਉੱਥੇ ਕਹਿ ਲਈਏ ਵੀ ਮਰ ਗਏ ਐ, ਉਹਨਾਂ ਦੇ ਸਰੀਰਾਂ ਦੀ ਫਿਰ ਅੰਤਮ ਕਿਰਿਆ, ਅੰਤਮ ਕਹਿ ਲਈਏ ਵੀ ਉਹਨਾਂ ਦਾ ਜੋ ਕਿਰਿਆ, ਵਲੰਟੀਅਰ ਜਿੰਨੇ ਸਨ ਇਹਨਾਂ ਦਾ ਮੁਖੀ ਬਣਦਾ ਜਿਹਦਾ ਨਾਮ ਹੈ ਊਧਮ ਸਿੰਘ। ਇਹ ਊਧਮ ਸਿੰਘ ਬੜਾ ਵੱਡਾ ਮਸਲਾ ਨਿਕਲ ਕੇ ਆਇਆ ਪਿੱਛੇ, ਪਰ ਉਹ ਇਤਿਹਾਸਕ ਤੱਥ ਹੈ ਵੀ ਉਸ ਵੇਲੇ ਗੁਰੂ ਪਿਆਰ ਵਾਲਿਓ ਹਰਮੰਦਰ ਸਾਹਿਬ ਦਾ ਪਕਾਉਂਦਾ ਨਿੱਕੀ ਦੇਗ ਤਾਰੀ ਮੋੜ ਤੇ ਰਹੂ ਸਭ ਪਕਾਉਂਦਾ, ਜਦ ਤੱਕ ਪਾਪੀ ਉਡਵੇ ਨੂੰ ਨਹੀਂ ਮਾਰ ਪਕਾਉਂਦਾ, ਜਦ ਤੱਕ ਪਾਪੀ ਉਡਵੇ ਨੂੰ ਨਹੀਂ ਮਾਰ ਪਕਾਉਂਦਾ।
ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਆਪਣਾ?
ਨਿਹਾਲ ਸਿੰਘ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਸਾਲਾਨਾ ਜੋੜ ਮੇਲੇ ਦੀਆਂ ਵਧਾਈਆਂ।
ਬਹੁਤ ਬਹੁਤ ਧੰਨਵਾਦ ਜੀ।
ਕਿੰਨੀ ਖੁਸ਼ੀ, ਕਿੰਨਾ ਕੁ ਉਤਸ਼ਾਹ, ਤੁਹਾਨੂੰ ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਖੁਸ਼ੀ ਜੀ, ਬਚਪਨ ਤੋਂ ਲੈ ਕੇ ਹੁਣ ਤੱਕ ਇਸ ਸਥਾਨ ਤੇ ਨਮਸਕਾਰ ਕਰਨ ਆਉਂਦੇ ਸਾਡੀ ਸੰਗਤ, ਸਾਰਾ ਨਗਰ।
ਠੀਕ ਹੈ।
ਹਾਂਜੀ।
ਬਾਬਾ ਜੀ, ਗੱਲ ਕਰੀਏ ਮੇਲੇ ਦੀ, ਕਿੰਨਵਾਂ ਮੇਲਾ, ਕਿੰਨੇ ਸਾਲਾਂ ਤੋਂ ਚੱਲਿਆ ਆ ਰਿਹਾ?
ਇਹ ਵੀਰਾ ਜੇ ਤਾਂ ਅਸੀਂ ਸੋਚੀਏ, ਪਤਾ ਨਹੀਂ ਸਾਨੂੰ ਤਾਂ ਜਦੋਂ ਦੇ ਅਸੀਂ ਜਨਮੇ ਆ ਨਾ, ਉਦੋਂ ਦਾ ਇਸੇ ਤਰ੍ਹਾਂ ਮਿਲਦਾ, ਇਸੇ ਤਰ੍ਹਾਂ ਮੇਲੇ ਲੱਗਦੇ ਆ, ਇਸੇ ਤਰ੍ਹਾਂ ਸੰਗਤਾਂ ਆਉਂਦੀਆਂ।
ਅੱਛਾ ਜੀ। ਠੀਕ ਹੈ। ਮੇਲੇ ਵਿੱਚ ਐਨ ਆਰ I ਭਰਾਵਾਂ ਦਾ ਵੀ ਸਹਿਯੋਗ ਹੈ?
ਸਭ ਤੋਂ ਵੱਧ ਜੀ ਉਹਨਾਂ ਦਾ ਸਹਿਯੋਗ ਹੈ ਤੇ ਪਿੰਡ ਵਾਸੀਆਂ ਦਾ, ਪਿੰਡ ਦੀ ਪੰਚਾਇਤ ਦਾ।
ਠੀਕ ਹੈ। ਗੁਰਦੁਆਰਾ ਸਾਹਿਬ ਦਾ ਵੀ? ਠੀਕ ਹੈ। ਗੁਰਦੁਆਰਾ ਸਾਹਿਬ ਦਾ ਨਾਮ ਲੈ ਦਿਓ ਤੇ ਪਿੰਡ ਦਾ ਨਾਮ ਲੈ ਦਿਓ।
ਬਾਬਾ ਠਕਰਾਣਾ ਜੀ, ਬਹੁਤ ਚੜ੍ਹਦੀ ਕਲਾ ਦਾ ਗੁਰਦੁਆਰਾ।
ਠੀਕ ਹੈ। ਪਿੰਡ ਅਠੋਲਾ। ਸਵੇਰ ਦੇ ਕੀ ਕੀ ਪ੍ਰੋਗਰਾਮ, ਸਵੇਰ ਦੇ ਕੀ ਕੀ ਪ੍ਰੋਗਰਾਮ ਸ਼ੁਰੂ ਹੋਏ?
ਪਿੰਡ ਠੌਲਾ। ਸਵੇਰੇ ਦਾ ਪਹਿਲਾ ਅਖੰਡ ਪਾਠ ਦਾ ਭੋਗ ਪਿਆ। ਅਖੰਡ ਪਾਠ ਸਾਹਿਬ ਦੇ ਭੋਗ ਤੋਂ ਇਲਾਵਾ ਫਿਰ ਚਾਹ ਦਾ ਲੰਗਰ ਗੁਰੂ ਸੰਗਤਾਂ ਨੇ ਸਾਰਿਆਂ ਨੇ ਛਕਿਆ। ਹੁਣ ਗੁਰੂ ਕਾ ਲੰਗਰ ਵੀ ਛਕਣਗੇ।
ਠੀਕ ਹੈ।
ਉਸ ਤੋਂ ਬਾਅਦ ਸਮਾਪਤੀ। ਹੁਣ ਢਾਡੀ ਜਥੇ ਲੱਗੇ ਆ, ਕਵੀਸ਼ਰੀ ਜਥੇ ਲੱਗੇ ਆ। ਇਸੇ ਤਰ੍ਹਾਂ ਖੁਸ਼ੀਆਂ ਹਰ ਸਾਲ ਮਨਾਈਆਂ ਜਾਂਦੀਆਂ।
ਬੱਚਿਆਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ, ਨੌਜਵਾਨ ਪੀੜ੍ਹੀ ਨੂੰ?
ਬੱਚਿਆਂ ਨੂੰ ਤੇ ਇਹੋ ਸੰਦੇਸ਼ ਆ ਵੀ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ ਤੇ ਗੁਰੂ ਘਰ ਨਾਲ ਜੁੜੋ, ਤਦ ਹੀ ਚੜ੍ਹਦੀ ਕਲਾ ਮਹਾਰਾਜ।
ਠੀਕ ਹੈ, ਠੀਕ ਹੈ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਮੇਰਾ ਨਾਮ ਅਮਰਜੀਤ ਸਿੰਘ ਸੋਹਲ, ਪਿੰਡ ਅਠੋਲਾ, ਡਿਸਟ੍ਰਿਕਟ ਜਲੰਧਰ। ਹਰ ਸਾਲ ਬਾਬਾ ਜੀ ਦੇ, ਬਾਬਾ ਠਕਰਾਣਾ ਸਾਹਿਬ ਜੀ ਦੇ ਅਸਥਾਨ ਤੇ ਪੰਦਰਾਂ ਅਹ, ਅਖੰਡ ਪਾਠ ਸਾਹਿਬ ਦਾ ਭੋਗ ਪਿਆ। ਉਸ ਦੇ ਉਪਰੰਤ ਢਾਡੀ ਜਥਾ ਲੱਗਾ ਔਰ ਲੰਗਰ ਚੱਲ ਰਿਹਾ ਆ, ਫਰੂਟ ਦਾ ਲੰਗਰ ਚੱਲ ਰਿਹਾ ਆ। ਹੋਰ ਮਹਾਰਾਜ ਦੀ ਮਿਹਰ ਨਾਲ ਸਾਰੇ ਪਰ- ਪਰਿਵਾਰ ਜਿੰਨੇ ਵੀ ਆ ਪਿੰਡੂ, ਸਾਰੇ ਇਲਾਕਾ ਵਾਸੀ ਸੇਵਾ ਕਰ ਰਹੇ ਆ। ਅਸੀਂ ਇਹੋ ਮਹਾਰਾਜ ਤੋਂ ਸੁੱਖ ਮੰਗਦੇ ਆ ਕਿ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆ ਵਾਹਿਗੁਰੂ ਜੀ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਲਾਨਾ ਜੋੜ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਮੇਲਾ ਚੱਲਦਾ ਜੀ।
ਕੀ ਨਾਂ ਹੈ ਜੀ ਆਪਣਾ?
ਜਸਵਿੰਦਰ ਸਿੰਘ।
ਗੱਲ ਕਰੀਏ ਸਾਲਾਨਾ ਜੋੜ ਮੇਲੇ ਦੀ, ਇਹ ਕਿਹੜੀ ਜਗ੍ਹਾ ਤੇ ਹੋ ਰਿਹਾ, ਕਿਹੜਾ ਪਿੰਡ ਹੈ ਤੇ ਕਿਹੜਾ ਜ਼ਿਲ੍ਹਾ ਨਾਲ ਦੇ ਨਾਲ?
ਪਿੰਡ ਅਠੌਲਾ ਜੀ ਤੇ ਜਗ੍ਹਾ ਠਕਰਾਣਾ ਸਾਹਿਬ ਆ ਬਾਬਾ।
ਅੱਛਾ। ਸੰਗਤਾਂ ਦੂਰੋਂ ਦੂਰੋਂ ਆਈਆਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ?
ਬਹੁਤ ਪ੍ਰਬੰਧ ਆ ਜੀ, ਲੰਗਰ ਆ, ਚਾਹ ਪਕੌੜੇ ਆ, ਹੋਰ ਬਹੁਤ ਪ੍ਰਬੰਧ ਕੀਤੇ ਆ।
ਮੇਲੇ ਵਿੱਚ ਗ੍ਰਾਮ ਪੰਚਾਇਤ ਐਨ ਆਰ I ਭਰਾਵਾਂ ਦਾ ਵੀ ਸਹਿਯੋਗ ਹੈਗਾ?
ਬਹੁਤ ਜ਼ਿਆਦਾ ਸਹਿਯੋਗ ਜੀ, ਐਨ ਆਰ ਭਰਾਈਆਂ ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ।
ਬਹੁਤ ਬਹੁਤ ਮਿਹਰਬਾਨੀ। ਭਾਜੀ, ਕੀ ਨਾਂ ਜੀ ਆਪਣਾ?
ਭੁਪਿੰਦਰ ਸਿੰਘ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਮੇਲੇ ਨੂੰ ਲੈ ਕੇ?
ਮੇਲੇ ਤਾਂ ਹੁਣ ਭਾਜੀ ਅਸੀਂ
ਸਾਰੇ ਮੇਲੇ ਦੀਆਂ ਲੱਖ ਲੱਖ ਵਧਾਈਆਂ। ਤੁਹਾਨੂੰ ਮੇਲੇ ਨਾਲ ਜੁੜੇ ਹੋਏ ਕਿੰਨੇ ਸਾਲ ਹੋ ਗਏ?
ਦੇਖੋ ਯਾਰ, ਦਸ ਪੰਦਰਾਂ ਸਾਲ ਹੋ ਗਏ ਆ ਜੀ ਆਉਂਦੇ ਨੂੰ ਮਿਲਣ।
ਪਿੰਡ ਦਾ ਪਿੰਡ ਦਾ ਕੀ ਨਾਮ ਆ?
ਅਠੌ ਪਿੰਡ ਅਠੌਲਾ, ਜ਼ਿਲ੍ਹਾ ਜਲੰਧਰ ਜੀ।
ਠੀਕ ਹੈ।
ਹਾਂਜੀ।
ਤੇ ਜਿਹੜੇ ਬਾਹਰੋਂ ਸੰਗਤਾਂ ਆਈਆਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਹੋਏ ਸੀ?
ਲੰਗਰ ਦਾ ਪ੍ਰਬੰਧ ਸਵੇਰ ਦਾ ਚਾਹ ਪਕੌੜਾ ਲੰਗਰ ਚੱਲਦਾ ਸਵੇਰ ਦਾ ਜੀ। ਹੁਣ ਟਿੱਕੀਆਂ, ਨਿਊਡਲਸ ਤੇ ਠੰਡੇ ਚੱਲਦੇ ਚੱਲੀ ਜਾਂਦੀ, ਛਬੀਲ ਚੱਲੀ ਜਾਂਦੀ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਬੱਚਿਆਂ ਨੂੰ ਤਾਂ ਇਹ ਕਹਿੰਦੇ ਜਾਂਦੇ ਆ ਕਿ ਕਿ ਗੁਰੂ ਘਰ ਜੁੜੋ ਆਣ ਕੇ ਤੇ ਆਪਣਾ ਮਤਲਬ ਗੁਰੂ ਦੇ ਨਾਲ ਲੱਗੋ, ਸਿੰਘ ਤੇ ਸਜੋ।
ਬਹੁਤ ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਅੱਜ ਦੇ ਮੇਲੇ ਬਾਰੇ?
ਅੱਜ ਦੇ ਮੇਲੇ ਦਾ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ, ਕਿਉਂਕਿ ਪੰਜਾਹ ਸੱਠ ਸਾਲ ਤੋਂ ਮਨਾ ਰਹੇ ਆ। ਪਹਿਲਾਂ ਸੰਤ ਸ਼ੰਕਰ ਦਾਸ ਹੁੰਦੇ, ਉਹ ਮਨਾਉਂਦੇ ਹੁੰਦੇ ਸੀ। ਉਹਨਾਂ ਦੀ ਮੌ- ਮੌਤ ਤੋਂ ਬਾਅਦ ਫਿਰ ਆਹ ਕਮੇਟੀ ਬਣ ਗਈ ਆ, ਉਹ ਮਨਾ ਰਹੇ ਆ ਬੜੀ ਧੂਮਧਾਮ ਨਾਲ। ਪਰਸੋਂ ਤੋਂ ਲੰਗਰ ਤੇ ਆਪਣੇ ਅਖੰਡ ਪਾਠ ਦੇ ਭੋਗ ਪਏ ਅੱਜ ਸਵੇਰੇ, ਤੇ ਬਹੁਤ ਸੰਗਤਾਂ ਨੂੰ ਖੁਸ਼ੀ ਆ। ਸਾਰਾ ਪਿੰਡ, ਐਨ ਆਰ ਆਈ ਭਰਾ, ਹੋਰ ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਅੱਜ ਤੇ
ਮੇਲੇ ਦੀ ਕਿੰਨੀ ਖੁਸ਼ੀ ਤੁਹਾਨੂੰ ਅੱਜ? ਬਹੁਤ ਜ਼ਿਆਦੀ।
ਬਹੁਤ ਜ਼ਿਆਦੀ, ਬਹੁਤ ਜ਼ਿਆਦੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।